ਪਾਵਨ ਪਵਿੱਤਰ ਸਥਾਨ ਦਾ ਨਾਂ ਹੈ ਗੁਰਦੁਆਰਾ ਰੋੜੀ ਸਾਹਿਬ। ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਦੋਂ ਪਹਿਲੀ ਉਦਾਸੀ ਪਹਿਲੀ ਦਫਾ ਜਦੋਂ ਇੱਥੇ ਆਏ, ਇੱਥੋਂ ਦੀ ਜਿਹੜੀ ਹਿਸਟਰੀ ਹੈ, ਬਾਕੀ ਜਿਹੜੀ ਬਿਲਡਿੰਗ ਹੈ ਬਾਹਰ ਤੁਸੀਂ ਦੇਖੀ ਹੈ ਜਾਂ ਸਰੋਵਰ ਸਾਹਿਬ ਦੇ ਦਰਸ਼ਨ ਕੀਤੇ ਨੇ, ਇਹ ਜਿੰਨੀ ਵੀ ਸੇਵਾ ਹੈ ਇਹ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੀ ਹੋਈ ਹੋਈ ਹੈ ਸਾਰੀ। ਇਹ ਉਹ ਪਵਿੱਤਰ ਸਥਾਨ ਹੈ, ਪਵਿੱਤਰ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਰੇਤ ਅਤੇ ਰੋੜਿਆਂ ਦੀ ਕਰੀ ਵਿਛਾ ਕੇ ਇੱਥੇ ਬੈਠ ਕੇ ਭਗਤੀ ਕੀਤੀ ਸੀ, ਸਿਮਰਨ ਕੀਤਾ ਸੀ। ਇਸ ਲਈ ਇਸ ਪਾਵਨ ਪਵਿੱਤਰ ਸਥਾਨ ਦਾ ਨਾਮ ਗੁਰਦੁਆਰਾ ਰੋੜੀ ਸਾਹਿਬ ਹੈ। ਉਸ ਤੋਂ ਬਾਅਦ ਜਿਹੜਾ ਇਹ ਸ਼ੀਸ਼ੇ ਦਾ ਕੰਮ ਜਿਹੜਾ ਹੋਇਆ, ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜਿਹੜਾ ਪੰਜ ਸੌ ਪੰਜਾਹਵਾਂ ਜਨਮ ਦਿਨ ਸੀ, ਉਦੋਂ ਇਹ ਸਾਰੇ ਸ਼ੀਸ਼ੇ ਦੀ ਮੀਨਾਕਾਰੀ ਹੋਈ ਹੈ, ਬਹੁਤ ਖੂਬਸੂਰਤ ਢੰਗ ਨਾਲ ਕੀਤੀ ਹੋਈ ਹੈ। ਬਾਬਾ ਜੀ ਇੱਥੇ ਡੇਟ ਤਾਰੀਖ ਦਾ ਤੇ ਨਹੀਂ ਪਤਾ, ਲੇਕਿਨ ਦੋ ਤਿੰਨ ਵਾਰੀ ਇੱਥੇ ਉੱਥੇ ਇੱਥੇ ਆਏ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ। ਇੱਕ ਵਾਰੀ ਜਦੋਂ ਇੱਥੇ ਉਹਨਾਂ ਨੇ ਭਗਤੀ ਕੀਤੀ ਸੀ, ਇੱਕ ਦਫਾ ਜਦੋਂ ਆਏ ਸੀ ਭਾਈ ਲਾਲੋ ਦੇ ਘਰ ਠਹਿਰੇ ਸੀ।
ਇਸ ਗੁਰਦੁਆਰੇ ਦੀ ਤਾਮੀਰ ਵਿੱਚ ਦੂਸਰੇ ਮਜ਼ਾਹਿਬ ਦੇ ਲੋਕਾਂ ਨੇ ਵੀ ਹਿੱਸਾ ਪਾਇਆ, ਜਿਨ੍ਹਾਂ ਵਿੱਚ ਹਿੰਦੂ ਤੇ ਮੁਸਲਮਾਨ ਸ਼ਾਮਿਲ ਸਨ। ਸਰਦਾਰ ਜੀ, ਇਹਦੇ ਬਾਰੇ ਦੱਸੋ, ਇਹ ਕੀ ਜਗ੍ਹਾ ਹੈ, ਇਹਦੇ ਬਾਰੇ ਕੀ ਤਾਰੀਖ?
ਇਹ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਚੱਕੀ ਸਾਹਿਬ ਹੈ ਤੇ ਇੱਥੇ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚੱਕੀ ਚੱਲੀ ਸੀ ਇਸ ਤੇ।
ਅੱਛਾ, ਇਹ ਜਗ੍ਹਾ।
ਹਾਂਜੀ, ਇਹ ਬਹੁਤ ਵੱਡੀ ਜੇਲ੍ਹ ਸੀ, ਲੇਕਿਨ ਬਾਕੀ ਜਿਹੜੀ ਹੈ ਚਲੋ ਜੋ ਵੀ ਹੋਇਆ, ਲੇਕਿਨ ਹਾਂਜੀ, ਅਲੱਗਾ ਸੈੱਲ ਸੀ।
ਅੱਛਾ, ਉਹਨਾਂ ਨੂੰ ਅਲੱਗਾ ਸੈੱਲ 'ਚ ਰੱਖਿਆ ਸੀ?
ਬਾਬਰ ਬਾਦਸ਼ਾਹ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਬਾਰੇ ਨਹੀਂ ਪਤਾ ਸੀ ਕਿ ਕੌਣ ਨੇ, ਤੇ ਆਪਣੀਆਂ ਫੌਜਾਂ ਭੇਜ ਕੇ ਉੱਥੋਂ ਰੋੜੀ ਸਾਹਿਬ ਤੋਂ, ਗੁਰਦੁਆਰਾ ਸਾਹਿਬ ਤੋਂ ਕੈਦ ਕਰਕੇ ਫਿਰ ਇੱਥੇ ਲੈ ਆਏ। ਫਿਰ ਚੱਕੀਆਂ ਚਲਾਉਣ ਦਾ ਹੁਕਮ ਦਿੱਤਾ ਗਿਆ। ਫਿਰ ਜਦੋਂ ਇਹਨਾਂ ਨੇ ਇੱਥੇ ਸ਼ਬਦ ਕੀਰਤਨ ਬਾਣੀ ਪੜ੍ਹੀ, ਚੱਕੀਆਂ ਆਪ ਚੱਲ ਰਹੀਆਂ ਸਨ। ਜਿਹੜਾ ਮੌਕੇ ਤੇ ਸੰਤਰੀ ਖੜਾ ਸੀ, ਉਹਨੇ ਫਿਰ ਜਿਹੜਾ ਜਾ ਕੇ ਦੱਸਿਆ ਬਾਬਰ ਨੂੰ, ਕੋਈ ਰੱਬ ਦਾ ਪਿਆਰਾ ਹੈ ਕਿ ਉਹਦਾ ਚਿਹਰਾ ਵੀ ਨੂਰਾਨੀ ਹੈ, ਪਤਾ ਨਹੀਂ ਕੀ ਗਾ ਵਜਾ ਰਿਹਾ।
ਸਰਦਾਰ ਜੀ, ਇਹ ਦੱਸੋ ਕਿ ਬਾਬਾ ਜੀ ਔਰ ਭਾਈ ਲਾਲੂ ਦਾ ਆਪਸ ਵਿੱਚ ਕੀ ਇਸ ਤਰ੍ਹਾਂ ਦਾ?
ਜਿਹੜੇ ਸੀ ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸੱਚੇ ਭਗਤ ਸਨ ਔਰ ਇੱਕ ਉਹਨਾਂ ਦਾ ਇੱਕ ਪਿਆਰ ਦਾ ਰਿਸ਼ਤਾ ਸੀ। ਸੋ ਅਕਸਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਇੱਥੇ ਆਉਂਦੇ ਸੀ ਤੇ ਇੱਕ ਦਿਨ ਮਲਕ ਭਾਗੂ ਇਸ ਪਿੰਡ ਦਾ ਇੱਕ ਨਵਾਬ ਸੀ ਤੇ ਉਹਨੇ ਆਪਣੇ ਘਰ ਬ੍ਰਹਮ ਭੋਜ ਰੱਖਿਆ।
ਤੇ ਦਾਵਤ ਤੇ ਪਿੰਡ ਦੇ ਸਾਰੇ ਲੋਕਾਂ ਨੂੰ ਬੁਲਾਇਆ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਵੀ ਸੱਦਾ ਭੇਜਿਆ ਗਿਆ, ਲੇਕਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਮਲਕ ਭਾਗੋ ਦੇ ਘਰ ਜਾਣ ਦੇ ਬਜਾਏ ਇੱਥੇ ਭਾਈ ਲਾਲੋ ਦੇ ਘਰ ਆ ਗਏ ਤੇ ਭਾਈ ਲਾਲੋ ਨੂੰ ਕਿਹਾ, ਕੁਛ ਲੰਗਰ ਹੈ ਤਾਂ ਛਕਾਓ, ਬਹੁਤ ਭੁੱਖ ਲੱਗੀ ਹੈ। ਤੇ ਭਾਈ ਲਾਲੋ ਜੀ ਨੇ ਬੇਨਤੀ ਕੀਤੀ ਕਿ ਮੈਂ ਗਰੀਬ ਬੰਦਾ ਹਾਂ, ਮੇਰੇ ਕੋਲ ਤੇ ਰਾਤ ਦੀ ਸੁੱਕੀ ਰੋਟੀ, ਕੋਦਰੇ ਦੀ ਰੋਟੀ ਪਈ ਹੋਈ ਹੈ। ਪਹਿਲੇ ਵਕਤਾਂ 'ਚ ਹੁੰਦੀ ਸੀ ਬਾਜਰੇ ਦੀ ਰੋਟੀ, ਕੋਦਰੇ ਦੀ ਰੋਟੀ। ਉਹ ਜਦੋਂ ਲਿਆ ਕੇ ਰੱਖੀ, ਇੰਨੇ 'ਚ ਮਲਕ ਭਾਗੋ ਨੂੰ ਪਤਾ ਚੱਲ ਗਿਆ ਤੇ ਉਹਨੇ ਹੰਕਾਰ ਦੇ ਵਿੱਚ ਆ ਕੇ ਇਹ ਗੱਲ ਕੀਤੀ ਕਿ ਮੇਰੇ ਅੱਗੇ ਲਾਲੂ ਤਰਖਾਣ ਦੀ ਕੀ ਔਕਾਤ ਹੈ, ਮੈਂ ਤੇ ਇਸ ਪਿੰਡ ਦਾ ਨਵਾਬ ਹਾਂ, ਮੈਂ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕੀਤੇ ਨੇ, ਹਰ ਕਿਸਮ ਦੇ ਪਕਵਾਨ ਤਿਆਰ ਕੀਤੇ ਨੇ, ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਗਰੀਬ ਤਰਖਾਣ ਦੇ ਘਰ ਚਲੇ ਗਏ ਨੇ। ਉਹਨੂੰ ਤੇ ਆਪ ਖਾਣ ਨੂੰ ਕੁਝ ਨਹੀਂ ਲੱਭਦਾ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਕੀ ਲੰਗਰ ਛਕਾਏਗਾ। ਇੰਨੀ ਗੱਲ ਕਹਿ ਕੇ ਜੋ ਵੀ ਉਹਨੇ ਭੋਜਨ ਤਿਆਰ ਕੀਤੇ ਸਨ, ਜਦੋਂ ਇੱਥੇ ਪਹੁੰਚਿਆ, ਇੱਥੇ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕੌਤਕ ਰਚਿਆ। ਸਿੱਧੇ ਹੱਥ ਦੇ ਵਿੱਚ ਭਾਈ ਲਾਲੂ ਦੀ ਸੁੱਕੀ ਰੋਟੀ ਫੜੀ, ਦੂਸਰੇ ਹੱਥ ਦੇ ਵਿੱਚ ਮਲਕ ਭਾਗੋ ਦੇ ਪੂੜੇ। ਸੁੱਕੀ ਰੋਟੀ ਨੂੰ ਜਦੋਂ ਦਬਾਇਆ, ਉਹਦੇ ਚੋਂ ਦੁੱਧ ਨਿਕਲਿਆ। ਜਦੋਂ ਮਲਕ ਭਾਗੋ ਦੇ ਪੂੜਿਆਂ ਨੂੰ ਨਿਚੋੜਿਆ, ਉਹਦੇ ਚੋਂ ਖੂਨ ਨਿਕਲਿਆ, ਲਹੂ ਨਿਕਲਿਆ। ਤੇ ਕਾਰਨ ਪੁੱਛਿਆ ਗਿਆ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਦੱਸਿਆ, ਜਿਹੜਾ ਭਾਈ ਲਾਲੂ ਦੀ ਸੁੱਕੀ ਰੋਟੀ ਚੋਂ ਦੁੱਧ ਨਿਕਲ ਰਿਹਾ ਹੈ, ਇਹ ਇਸ ਸਦਕਾ ਨਿਕਲ ਰਿਹਾ ਹੈ ਕਿਉਂਕਿ ਹੱਕ ਹਲਾਲ ਦੀ ਕਮਾਈ ਕਰਦਾ ਸੀ, ਮਿਹਨਤ ਮਜ਼ਦੂਰੀ ਕਰਕੇ ਆਪਣਾ ਪੇਟ ਪਾਲਦਾ ਸੀ, ਇਸ ਲਈ ਇਹਦੀ ਰੋਟੀ ਚੋਂ ਦੁੱਧ ਨਿਕਲ ਰਿਹਾ। ਇਹ ਜਿਹੜੇ ਮਲਕ ਭਾਗੋ ਦੇ ਪੂੜਿਆਂ ਚੋਂ ਜਿਹੜਾ ਖੂਨ ਨਿਕਲ ਰਿਹਾ ਹੈ, ਇਹ ਉਹ ਖੂਨ ਹੈ ਜਿਹੜਾ ਇਹਨੇ ਗਰੀਬਾਂ ਦਾ ਖੂਨ ਚੂਸ ਚੂਸ ਕੇ ਜਿਹੜਾ ਧਨ ਦੌਲਤ ਇਕੱਠਾ ਕੀਤਾ ਸੀ, ਇਹ ਉਹ ਖੂਨ ਹੈ। ਇਸ ਲਈ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਮਲਕ ਭਾਗੋ ਦੇ ਘਰ ਲੰਗਰ ਛਕਣ ਵਾਸਤੇ ਨਹੀਂ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਜਨ ਸੁਣਿਆ ਪੇਖਿਆ।
ਇਵੈਕਿਊ ਟਰਸਟ ਦੇ ਮੁਤਾਬਿਕ ਬਾਬਾ ਗੁਰੂ ਨਾਨਕ ਦੇ ਜਨਮ ਦਿਨ ਦੇ ਮੌਕਾ ਤੇ ਦੁਨੀਆ ਭਰ ਤੋਂ ਪੰਜਾਹ ਹਜ਼ਾਰ ਸਿੱਖ ਯਾਤਰੀ ਪਾਕਿਸਤਾਨ ਆਉਂਦੇ ਨੇ, ਜਿਨ੍ਹਾਂ ਵਿੱਚੋਂ ਵੱਡੀ ਸੰਗਤ ਏਮਨਾਬਾਦ ਵੀ ਜਾਂਦੀ ਹੈ।